ਸਮਝਿਆ ਕਰੋ, ਇਹ ਤੋਂ ਵੀਰ ਆਵਾਜ਼ ਨਹੀਂ ਜਾਣੀ।
ਚੱਲ। ਓਦਾਂ ਘੁਮਾ ਲਈ ਏਦਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਰਾ ਪੰਜਾਬ ਹੜ੍ਹਾਂ ਦੀ ਕਰੋਪੀ ਮਾਰ ਦੇ ਨਾਲ ਜੂਝ ਰਿਹਾ ਹੈ, ਇਸੇ ਤਰ੍ਹਾਂ ਸਾਡਾ ਹਲਕਾ ਅਜਨਾਲਾ ਜੋ ਬਹੁਤ ਹੀ ਜ਼ਿਆਦਾ ਹੜ੍ਹ ਦੀ ਮਾਰ ਦੇ ਵਿੱਚ ਆ ਚੁੱਕਾ ਹੈ। ਬਹੁਤ ਪਰਿਵਾਰ, ਬਹੁਤ ਫਸਲਾਂ ਖਰਾਬ ਹੋ ਗਈਆਂ ਨੇ ਇਸ ਹੜ੍ਹ ਦੀ ਮਾਰ ਦੇ ਵਿੱਚ ਆਉਣ ਕਰਕੇ। ਕੁਝ ਪਰਿਵਾਰਾਂ ਲਈ ਜਲ ਦੀ ਸੇਵਾ ਅਜਨਾਲੇ ਤੋਂ ਸ੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ ਸੋਸਾਇਟੀ ਅਤੇ ਭਗਵਤੀ ਦਰਸ਼ਨ ਫਾਊਂਡੇਸ਼ਨ, ਜਿਸ ਦੇ ਚੇਅਰਮੈਨ DIG Sanjeev Rampal ਨੇ, ਉਹਨਾਂ ਦੀ ਮਦਦ ਦੇ ਨਾਲ ਪਿੰਡਾਂ ਦੇ ਵਿੱਚ ਭੇਜ ਰਹੇ ਹਾਂ। ਪਿੰਡ ਕੱਲੇਵਾਲ, ਜੋ ਕਿ ਭਿੰਡੀਆਂ ਔਲਖਾਂ ਦੇ ਕਰੀਬ ਪੈਂਦਾ ਹੈ, ਉਹ ਪਰਿਵਾਰਾਂ ਦੀ ਬਿਜਲੀ ਤਕਰੀਬਨ 2-3 ਦਿਨ ਤੋਂ ਲਾਈਟ ਬੰਦ ਹੈ ਤੇ ਪਰਿਵਾਰਾਂ ਨੂੰ ਪਾਣੀ ਪੀਣ ਦੀ ਵੀ, ਮਿਲਣ ਦੀ ਵੀ ਦਿੱਕਤ ਆ ਰਹੀ ਹੈ। ਤੇ ਸ੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ ਸੋਸਾਇਟੀ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਇੱਕ ਪਰਿਵਾਰ ਦੇ ਨਾਲ ਖੜ੍ਹੀ ਹੈ ਅਤੇ ਹਰ ਰੋਜ਼ ਹੀ ਲੰਗਰ ਪ੍ਰਸ਼ਾਦੇ ਦੀ ਜੋ ਜੋ ਸੰਗਤਾਂ ਦੀ ਮਤਲਬ ਹੋਏਗੀ ਵੀ ਡਿਮਾਂਡ, ਉਹ ਸੇਵਾ ਪੁੱਜਦੀ ਕੀਤੀ ਜਾਏਗੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਦਮਾਸ਼ਾਂ ਵਾਂਗੂ ਫੋਨ ਫੜਿਆ।